ਫਿਰ ਅੱਗੇ ਅੱਗੇ ਜਾਂਦੀ ਹੈ।
ਨਮਸਕਾਰ, ਡੇਲੀ ਲਾਈਵ ਭਾਰਤ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਭਾਤ ਸ਼ੁਕਲਾ ਸਵਾਗਤ ਕਰਦਾ ਹਾਂ। ਕਿਸਾਨ, ਕਿਸਾਨੀਅਤ ਔਰ ਅੰਦੋਲਨ, ਇਸ ਨੇ ਪੰਜਾਬ ਨੂੰ ਇੱਕ ਨਵੀਂ ਡਾਇਰੈਕਸ਼ਨ ਦੇ ਦਿੱਤੀ ਹੈ, ਇੱਕ ਨਵੀਂ ਦਿਸ਼ਾ ਦੇ ਦਿੱਤੀ ਹੈ। ਅੱਜ ਭਾਰਤ ਬੰਦ ਦਾ ਅਸਰ ਕਿੰਨਾ ਕੁ ਹੈ, ਸਾਡੇ ਚੈਨਲ ਤੁਸੀਂ ਦੇਖੋਗੇ। ਲੇਕਿਨ ਜਿਹੜੇ ਕਿਸਾਨ ਆਗੂ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ, ਜਿਹੜੇ ਅਕਾਲੀ ਦਲ ਦੇ ਆਗੂ ਨੇ ਔਰ ਕਹਿ ਲਈਏ ਜਿਹੜੇ ਕਾਂਗਰਸ ਦੇ ਆਗੂ ਨੇ, ਇਹਨਾਂ ਦੇ ਕੀ ਵਿਚਾਰ ਨੇ, ਇਹ ਤੁਹਾਨੂੰ ਕਿਸੇ ਚੈਨਲ ਨੇ ਨਹੀਂ ਦਿਖਾਣਾ, ਲੇਕਿਨ ਸਾਡਾ ਇਹ ਫਰਜ਼ ਹੈ ਕਿ ਤੁਹਾਡੇ ਤੱਕ ਹਰੇਕ ਬੰਦੇ ਦੀ ਗੱਲ ਪਹੁੰਚਾਈਏ। ਮੀਡੀਆ ਬਾਇਸਡ ਹੈ, ਇਹਦੇ ਵੀ ਬਹੁਤ ਸਾਰੇ ਇਲਜ਼ਾਮ ਮੀਡੀਆ ਤੇ ਲੱਗ ਰਹੇ ਨੇ, ਚਾਹੇ ਉਹ ਨੈਸ਼ਨਲ ਮੀਡੀਆ ਹੋਵੇ, ਚਾਹੇ ਉਹ ਪੰਜਾਬ ਦਾ ਮੀਡੀਆ ਹੋਵੇ। ਲੇਕਿਨ ਅਸੀਂ ਆਪਣੇ ਫਰਜ਼ ਸਮਝਦੇ ਹੋਏ ਸਾਰਿਆਂ ਦੇ ਵਿਚਾਰ ਤੁਹਾਨੂੰ ਅਸੀਂ ਸੁਣਾਵਾਂਗੇ ਔਰ ਇਹ ਤੁਸੀਂ ਡਿਸਾਈਡ ਕਰਨਾ ਹੈ ਕਿ ਕੌਣ ਸੱਚਾ ਹੈ ਔਰ ਕੌਣ ਝੂਠਾ ਹੈ। ਸਾਡੇ ਨਾਲ ਨੇ ਇਸੀ ਕੜੀ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਅਹਿਮ ਔਰ ਅਹਿਮ ਤੋਂ ਅਹਿਮ ਜਾਣਕਾਰੀਆਂ ਦੇਣ ਵਾਲੇ ਜੀਵਨ ਗੁਪਤਾ ਜੀ, ਜੋ ਕਿ ਭਾਰਤੀ ਜਨਤਾ ਪਾਰਟੀ ਦੇ ਇੱਕ ਲੀਡਰ ਵੀ ਨੇ ਔਰ ਕਿਸਾਨਾਂ ਦੇ ਅੰਦੋਲਨ ਦੇ ਨਾਲ ਜੁੜੇ ਹੋਏ ਵੀ ਨੇ। ਉਹ ਇਸ ਤਰ੍ਹਾਂ ਜੁੜੇ ਨੇ ਕਿ ਉਹਨਾਂ ਨੂੰ ਕਿਸਾਨਾਂ ਦੇ ਹਰ ਉਸ ਹੱਕ ਔਰ ਹਰ ਉਸ ਮੀਟਿੰਗ ਦੇ ਬਾਰੇ ਪਤਾ ਹੈ, ਐਕਸਕਲੂਸਿਵ ਪਤਾ ਹੈ, ਜੋ ਲੋਕ ਸੁਣਨਾ ਚਾਹੁੰਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰੀਏ ਤੇ ਜਾਣੀਏ ਕਿ ਕਿਸਾਨ ਅੰਦੋਲਨ ਨੂੰ ਲੈ ਕੇ ਜੋ ਅੱਜ ਭਾਰਤ ਬੰਦ ਹੋ ਗਿਆ ਹੈ, ਉਹਦੇ ਬਾਰੇ ਉਹਨਾਂ ਦੇ ਕੀ ਵਿਚਾਰ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਰ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਜਿਹੜੇ ਵੀ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਸਭ ਨੂੰ ਮੇਰੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਕਿਸਾਨ ਅੰਦੋਲਨ ਕਰਕੇ ਦੇਸ਼ ਦੀ ਅਰਥ ਵਿਵਸਥਾ ਔਰ ਸਭ ਤੋਂ ਵੱਡੀ ਗੱਲ ਜਿਹੜੀ ਭਾਰਤ ਬੰਦ ਦੀ ਕਾਲ ਹੈ, ਬੀਜੇਪੀ ਇਸ ਨੂੰ ਕਿਸ ਤਰ੍ਹਾਂ ਦੇਖਦੀ ਹੈ?
ਦੇਖੋ, ਪਿਛਲੇ ਸਮੇਂ ਤੋਂ ਲਗਾਤਾਰ ਸਾਡੀ ਕੇਂਦਰ ਦੀ ਸਰਕਾਰ, ਮੋਦੀ ਜੀ ਦੀ ਸਰਕਾਰ ਦੇ ਸੀਨੀਅਰ ਤਿੰਨ ਮੰਤਰੀ, ਖੇਤੀਬਾੜੀ ਮੰਤਰੀ ਸ਼੍ਰੀਮਾਨ ਨਰਿੰਦਰ ਤੋਮਰ ਜੀ, ਰੇਲ ਮੰਤਰੀ ਸ਼੍ਰੀਮਾਨ ਪਿਊਸ਼ ਗੋਇਲ ਜੀ ਔਰ ਸਾਡੇ ਇੰਡਸਟਰੀ ਮਿਨਿਸਟਰ ਨੇ, ਕਮਰਸ ਮਿਨਿਸਟਰ ਨੇ ਜਿਹੜੇ ਪੰਜਾਬ ਤੋਂ ਨੇ, ਸ਼੍ਰੀਮਾਨ ਸੋਮ ਪ੍ਰਕਾਸ਼ ਜੀ, ਉਹ ਲਗਾਤਾਰ ਚਾਰ ਮੀਟਿੰਗਾਂ ਜਿਹੜੀਆਂ ਹੈ ਉਹ ਕਿਸਾਨਾਂ ਦੇ ਨਾਲ ਸਿੱਧੇ ਤੌਰ ਤੇ ਕਰ ਚੁੱਕੇ ਆ। ਇੱਕ ਮੀਟਿੰਗ ਦੇ ਵਿੱਚ, 13 ਤਰੀਕ ਦੀ ਮੀਟਿੰਗ ਦੇ ਵਿੱਚ ਮੈਂ ਵੀ ਬਾਈ ਚਾਂਸ ਦਿੱਲੀ ਹੋਣ ਕਰਕੇ ਉੱਥੇ ਹਾਜ਼ਰ ਸੀਗਾ। ਸੋ ਜਿਸ ਢੰਗ ਨਾਲ, ਜਿਸ ਗੰਭੀਰਤਾ ਦੇ ਨਾਲ ਭਾਰਤ ਦੀ ਸਰਕਾਰ, ਕੇਂਦਰ ਦੀ ਸਰਕਾਰ ਇਹਨੂੰ ਹੱਲ ਕਰਨਾ ਚਾਹੁੰਦੀ ਹੈ, ਇਹਦੇ ਤੇ ਜਿਹੜੇ ਸੰਸ਼ੇ ਨੇ, ਖਦਸ਼ੇ ਨੇ, ਉਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਉਹ ਮੈਂ ਸਮਝਦਾ ਇੱਕ ਬਹੁਤ ਅੱਛੀ ਮਿਸਾਲ ਹੈ। ਸਾਡੀ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ ਚਿੰਤਤ ਹੈ ਕਿ ਇਹ ਮਸਲੇ ਖਤਮ ਹੋਣੇ ਚਾਹੀਦੇ ਨੇ, ਖਦਸ਼ੇ ਖਤਮ ਹੋਣੇ ਚਾਹੀਦੇ ਨੇ। ਔਰ ਜਿੱਥੋਂ ਤੱਕ ਅੱਜ ਭਾਰਤ ਬੰਦ ਦੀ ਗੱਲ ਹੈਗੀ ਹੈ, ਭਾਰਤ ਬੰਦ ਦੇ ਬਾਰੇ ਮੈਂ ਇੰਨਾ ਹੀ ਕਹੂੰਗਾ ਕਿ ਅੱਜ ਭਾਰਤ ਬੰਦ ਨਹੀਂ ਹੈਗਾ। ਅੱਜ ਕੇਵਲ ਭਾਰਤ ਦਾ ਕੁਝ ਹਿੱਸਾ, ਪੰਜਾਬ, ਹਰਿਆਣਾ ਔਰ ਕੁਝ ਹਿੱਸਾ ਜਿਹੜਾ ਹੈਗਾ ਉਹਦੇ ਆਸ-ਪਾਸ, ਦਿੱਲੀ ਦੇ ਆਸ-ਪਾਸ ਦਾ ਜਿਹੜਾ ਇਲਾਕਾ ਹੈਗਾ, ਉਹ ਬੰਦ ਹੈਗਾ। ਅਦਰਵਾਈਜ਼ ਪੂਰਾ ਭਾਰਤ ਜਿਹੜਾ ਹੈ ਖੁੱਲਾ ਹੈਗਾ। ਸੋ ਇਸ ਕਰਕੇ ਮੈਂ ਸਮਝਦਾ ਹਾਂ ਕਿ ਮੈਂ ਕੋਈ ਇਸ ਗੱਲ ਨਹੀਂ ਕਹਿ ਰਿਹਾ ਕਿ ਇਹ ਕਿਸਾਨਾਂ ਦੀ ਇਹਦੇ ਵਿੱਚ ਕੋਈ ਵਿਰੋਧ ਹੈ ਜਾਂ ਹਾਰ ਹੈ। ਸਾਨੂੰ ਗੱਲ ਸਮਝਣ ਦੀ ਜ਼ਰੂਰਤ ਹੈਗੀ ਹੈ। ਭਾਰਤ ਦੀ ਸਰਕਾਰ, ਕੇਂਦਰ ਦੀ ਸਰਕਾਰ ਪੂਰੇ ਦੇਸ਼ ਨੂੰ ਧਿਆਨ 'ਚ ਰੱਖਦੇ ਹੋਏ ਕਾਨੂੰਨ ਬਣਾਉਂਦੀ ਹੈ। ਜਿੱਥੋਂ ਤੱਕ ਪੰਜਾਬ ਦੇ ਕਿਸਾਨਾਂ ਦੇ ਖਦਸ਼ੇ ਹੈ, ਉਹਨੂੰ ਉਹ ਦੂਰ ਕਰਨ ਦੇ ਵਿੱਚ ਪੂਰੀ ਤਰ੍ਹਾਂ ਵਚਨਬੱਧ ਹੈ, ਕਮਿਟਡ ਹੈ। ਸਾਡੀ ਕਮਿਟਮੈਂਟ ਹੈ, ਪੰਜਾਬ ਦੇ ਕਿਸਾਨਾਂ ਨਾਲ ਵੀ ਕਮਿਟਮੈਂਟ ਹੈ ਕਿ ਅਸੀਂ ਪੂਰੇ ਦੇਸ਼ ਦੇ ਕਿਸਾਨ ਨੂੰ ਔਰ ਵਿੱਚ ਪੰਜਾਬ ਦਾ ਵੀ ਕਿਸਾਨ ਜਿਹੜਾ ਕਿ ਅੱਜ ਅੰਦੋਲਨ ਦੀ ਰਾਹ ਤੇ ਤੁਰਿਆ ਹੋਇਆ, ਸਾਡਾ ਕਮਿਟਮੈਂਟ ਹੈ ਕਿ ਅਸੀਂ ਉਹਨਾਂ ਦੀ ਆਮਦਨ ਨੂੰ ਵਧਾਉਣਾ ਚਾਹੁੰਦੇ ਨੇ, ਖੇਤੀਬਾੜੀ ਕਰਨ ਦੇ ਢੰਗ ਦੇ ਵਿੱਚ ਸੁਧਾਰ ਲਿਆਉਣਾ ਚਾਹੁੰਦੇ ਹਾਂ, ਖੇਤੀਬਾੜੀ ਇੱਕ ਅੱਛਾ ਵਿਵਸਾਇ ਬਣੇ, ਕਿਸਾਨ ਸੰਪੰਨ ਬਣੇ, ਕਿਸਾਨ ਅੱਗੇ ਵਧੇ, ਕਿਸਾਨ ਦੀ ਤਰੱਕੀ ਹੋਵੇ, ਇਹ ਸਾਡੀ ਕਮਿਟਮੈਂਟ ਹੈਗੀ ਹੈ।
ਲੇਕਿਨ ਸਰ, ਇਹ ਤਾਂ ਬਾਰ-ਬਾਰ ਇਲਜ਼ਾਮ ਵਿਰੋਧੀ ਪਾਰਟੀ, ਖਾਸ ਕਰ ਹੁਣ ਤਾਂ ਸਾਰੇ ਵਿਰੋਧੀ ਪਾਰਟੀਆਂ ਇੱਕ ਮੰਚ ਤੇ ਆ ਗਈਆਂ ਨੇ ਔਰ ਇੱਕ ਪਾਸੇ ਕੱਲੀ ਬੀਜੇਪੀ ਹੋ ਗਈ ਹੈ, ਯਾਨੀ ਕਿ ਇਹ ਜਿਹੜਾ ਅੰਦੋਲਨ ਹੈ ਉਹ ਬੀਜੇਪੀ ਵਰਸਸ ਅਦਰਸ ਹੋ ਗਿਆ।
ਨਹੀਂ, ਇਸ ਤਰ੍ਹਾਂ ਹੈ ਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਕੋਈ ਅੱਜ ਤੋਂ ਵਿਰੋਧ ਨਹੀਂ ਕਰ ਰਹੀਆਂ। ਕੇਂਦਰ ਦੇ ਵਿੱਚ 6 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜਦੋਂ ਮੋਦੀ ਜੀ ਦੀ ਸਰਕਾਰ ਹੈ ਔਰ ਬੜੀ ਅੱਛੇ ਢੰਗ ਨਾਲ 2014 ਤੋਂ 2019 ਦਾ ਜਿਹੜਾ ਪਹਿਲਾ ਕਾਰਜਕਾਲ ਸੀਗਾ, ਉਹਦੇ ਵਿੱਚ ਬੜੇ ਅੱਛੇ ਮੋਦੀ ਸਰਕਾਰ ਨੇ ਫੈਸਲੇ ਕੀਤੇ, ਬੜੇ ਅੱਛੇ ਕੰਮ ਕੀਤੇ ਔਰ ਇਸ ਦੇਸ਼ ਦੀ ਜਨਤਾ ਨੇ ਦੁਬਾਰਾ ਚੁਣ ਕੇ ਪਹਿਲਾਂ ਨਾਲੋਂ ਜ਼ਿਆਦਾ ਮੈਂਡੇਟ ਦੇ ਕੇ ਕੇਂਦਰ ਦੇ ਵਿੱਚ ਦੁਬਾਰਾ ਮੋਦੀ ਜੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਭਾਰਤੀ ਜਨਤਾ ਪਾਰਟੀ ਦੀ ਟੀਮ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਉਹਦੇ ਵਿੱਚ ਫੇਰ ਉਸ ਤੋਂ ਬਾਅਦ ਪਹਿਲੇ ਸਾਲ ਦੇ ਵਿੱਚ ਹੀ ਇਸ ਸਰਕਾਰ ਨੇ ਬੜੇ ਅੱਛੇ ਅੱਛੇ ਫੈਸਲੇ ਕੀਤੇ ਆ। ਬੜੇ ਲੰਬੇ ਜਿਹੜੇ ਪੁਰਾਣੇ ਮਸਲੇ ਸੀਗੇ ਸਾਡੇ ਹਿੰਦੁਸਤਾਨ ਦੇ, ਭਾਰਤ ਦੇ ਮਸਲੇ ਸੀਗੇ, ਉਹਨਾਂ ਨੂੰ ਸੁਲਝਾਇਆ। ਔਰ ਅੱਜ ਜਿਹੜਾ ਇਹ ਕਾਨੂੰਨ ਵੀ ਲਿਆਂਦਾ ਹੈ, ਇਹ ਕਾਨੂੰਨ ਜਿਹੜਾ ਹੈਗਾ ਕਿਸਾਨ ਹਿੱਤ ਕਾਨੂੰਨ ਹੈ। ਜਿੱਥੋਂ ਤੱਕ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਦੀ ਮੈਂ ਗੱਲ ਕਰਾਂ, ਕਾਂਗਰਸ ਜਿਹੜੀ ਸੀ ਉਹ ਪਿਛਲੇ 4 ਸਾਲ ਦੇ ਕਾਰਜਕਾਲ ਤੋਂ ਬੈਕਫੁੱਟ ਤੇ ਸੀਗੀ। ਕਾਂਗਰਸ ਨੂੰ ਤਾਂ ਮੈਂ ਸਮਝਦਾ ਕਿ ਕਿਸੇ ਤਰ੍ਹਾਂ ਦਾ ਕੋਈ ਕਿਸਾਨਾਂ ਦੇ ਹਿੱਤ ਦੇ ਵਿੱਚ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦਾ ਅਧਿਕਾਰ ਹੀ ਨਹੀਂ ਹੈਗਾ। ਇਹ ਉਹ ਸਰਕਾਰ ਹੈ ਜਿਹਦੇ ਮੁਖੀ ਨੇ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਿਸਾਨਾਂ ਦਾ 90,000 ਕਰੋੜ ਰੁਪਈਆ ਪੂਰਨ ਤੌਰ ਤੇ ਮਾਫੀ ਕਰਨ ਦੀ ਗੱਲ ਕੀਤੀ ਸੀ। ਇਹ ਉਹ ਕਾਂਗਰਸ ਹੈ ਜਿਹਨੇ 84 ਦੇ ਅੰਦਰ ਦਿੱਲੀ ਦੇ ਵਿੱਚ ਸਾਡੇ ਪੰਜਾਬੀਆਂ ਦੀ ਪਗੜੀ ਨੂੰ ਉਛਾਲਿਆ ਸੀ। ਇਹ ਉਹ ਕਾਂਗਰਸ ਹੈ ਜਿਹਨੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀਗਾ। ਸੋ ਇਹ ਜੇ ਪੰਜਾਬੀਆਂ ਦੀ ਹਿੱਤ ਦੀ ਗੱਲ ਕਰੇ ਜਾਂ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ, ਇਹ ਬਿਲਕੁਲ ਬੇਮਾਨੀ ਹੈਗੀ ਹੈ। ਕੇਵਲ ਸਿਆਸਤ ਕਰ ਰਹੇ ਨੇ, ਕੇਵਲ ਸਿਆਸਤ, ਕਿਉਂਕਿ 4 ਸਾਲ ਦਾ ਕਾਰਜਕਾਲ ਜਿਹੜਾ ਹੈ ਉਹ ਬਹੁਤ ਹੀ ਨਿਕੰਮਾ, ਪੰਜਾਬ ਦੀ ਜਨਤਾ ਨੂੰ ਨਕਾਰ ਚੁੱਕੀ ਸੀ। ਉਹਨੂੰ ਦੁਬਾਰਾ ਉਹ ਸਾਰੇ ਵਿਸ਼ੇ ਭੁੱਲ ਜਾਈਏ ਤੇ 126 ਮੌਤਾਂ ਹੋ ਗਈਆਂ, ਇਸ ਤੋਂ ਇਲਾਵਾ ਨੌਜਵਾਨ ਨਸ਼ਿਆਂ ਦੇ ਵਿੱਚ ਗਰਕ ਹੈ, ਜਿਹਨੂੰ ਇਹ ਕਹਿੰਦੇ ਸੀ ਕਿ ਅਸੀਂ 4 ਹਫ਼ਤਿਆਂ 'ਚ ਲੱਕ ਤੋੜ ਦਾਂਗੇ। ਇਹ ਬੜੀਆਂ ਗੱਲਾਂ ਹੈਗੀਆਂ। ਪੰਜਾਬ ਦੀ ਜਨਤਾ ਨੂੰ ਉਹਨੂੰ ਭੁਲਾਉਣ ਵਾਸਤੇ ਇੱਕ ਨਵੇਂ ਰਾਹ ਤੇ ਤੋਰਤਾ। ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਹੈ, ਇਹ 1.5 ਮਹੀਨੇ ਤੋਂ ਲਗਾਤਾਰ, ਤੁਸੀਂ ਬਾਦਲ ਸਾਹਿਬ ਦੀਆਂ ਚੱਕ ਲਓ, ਮੇਰੇ ਅਸੀਂ ਸਤਿਕਾਰ ਕਰਦੇ ਹਾਂ, ਬੜਾ ਲੰਬਾ ਸਮਾਂ ਉਹਨਾਂ ਨੇ ਪੰਜਾਬ ਦੀ ਸੇਵਾ ਕੀਤੀ ਹੈਗੀ ਹੈ, ਉਹਨਾਂ ਦੀਆਂ ਸਟੇਟਮੈਂਟ ਚੱਕੋ, ਉਹ ਕਹਿ ਰਹੇ ਸੀ ਕਾਨੂੰਨ ਜਿਹੜੇ ਨੇ ਇਹ ਸਰਕਾਰ ਵਾਸਤੇ ਲਾਹੇਵੰਦ, ਪੰਜਾਬੀਆਂ ਵਾਸਤੇ, ਕਿਸਾਨਾਂ ਵਾਸਤੇ ਲਾਹੇਵੰਦ ਨੇ ਔਰ ਅੱਜ ਉਹ ਵਿਰੋਧ ਕਰ ਰਹੇ ਨੇ। ਔਰ ਮੈਂ ਸਮਝਦਾ ਵੀ ਇਹ ਵੀ ਬੜਾ ਮੰਦਭਾਗਾ ਹੈ ਕਿ ਬਾਦਲ ਸਾਹਿਬ ਵਰਗਾ ਵੱਡਾ ਕਰਦਾ ਨੇਤਾ ਉਹ ਆਪਣਾ ਸਨਮਾਨ ਵਾਪਸ ਕਰੇ। ਇਹ ਬੜੇ ਮੈਂ ਸਮਝਦਾ ਇਹ ਬੜਾ ਮੰਦਭਾਗਾ ਹੈਗਾ, ਐਸਾ ਨਹੀਂ ਹੋਣਾ ਚਾਹੀਦਾ ਸੀਗਾ। ਪਰ ਮੈਂ ਸਮਝਦਾ ਕਿ ਐਡੇ ਐਡੇ ਨੇਤਾ ਜਾਂ ਐਡੇ ਪੁਰਾਣੇ ਜਿਨ੍ਹਾਂ ਨੇ ਸੰਘਰਸ਼ ਵੀ ਕੀਤੇ, ਉਹ ਘੱਟੋ ਘੱਟ ਜੋ ਇੱਕ ਸਟੈਂਡ ਤੈਅ ਕਰਦੇ ਆ ਉਹਦੇ ਤੇ ਖੜੇ ਤਾਂ ਰਹਿਣਾ ਚਾਹੀਦਾ।
ਉਹ ਤੋਂ ਹਟਣਾ ਨਹੀਂ ਚਾਹੀਦਾ। ਮੈਂ ਕੋਈ ਲਾ ਕੇ ਤੁਹਾਨੂੰ ਗੱਲ ਨਹੀਂ ਕਹਿ ਰਿਹਾ। ਤੁਸੀਂ ਉਹਨਾਂ ਦੀਆਂ ਪਿਛਲੀਆਂ ਵੀਡੀਓ ਚੱਕ ਲਓ, ਤੁਸੀਂ ਉਹਨਾਂ ਦੇ ਪਿਛਲੇ ਫੈਸਲੇ ਚੱਕ ਲਓ, ਤੁਸੀਂ ਉਹਨਾਂ ਦੀਆਂ ਗੱਲਾਂ ਚੱਕ ਲਓ, ਉਹ ਸਾਰੀਆਂ ਸਾਬਤ ਕਰ ਰਹੀਆਂ। ਔਰ ਇਸੇ ਤਰ੍ਹਾਂ ਦੋਹਰਾ ਚਿਹਰਾ ਆਮ ਆਦਮੀ ਪਾਰਟੀ ਦਾ, ਦਿੱਲੀ ਦੇ ਵਿੱਚ ਉਹ ਕੀ ਕਰ ਰਹੇ ਨੇ, ਇੱਥੇ ਕੀ ਕਰ ਰਹੇ ਨੇ। ਸੋ ਮੇਰੀ ਇਹ ਬੇਨਤੀ ਵਿਰੋਧੀ ਪਾਰਟੀਆਂ ਦੇ ਜਿਹੜੇ ਇਹ ਝਾਂਸੇ ਦੇ ਰਹੇ ਨੇ ਨਾ, ਮੀਡੀਆ ਦੇ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਥੋੜਾ ਇਹਨਾਂ ਨੂੰ ਐਕਸਪੋਜ਼ ਕਰਨ, ਜਿਹੜਾ ਉਹ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਨੇ ਉਹ ਨਾ ਕਰਨ। ਮੈਂ ਤੁਹਾਨੂੰ ਹੁਣ ਗੱਲ ਦੱਸਦਾ, ਆ ਲਾਲ ਝੰਡੇ ਵਾਲੇ ਕਹਿੰਦੇ ਨੇ ਜੀ ਅਸੀਂ ਬੜਾ ਕਿਸਾਨਾਂ ਦੇ ਹਿੱਤ ਸੀ। ਕੇਰਲ ਦੇ ਵਿੱਚ APMC act ਹੀ ਨਹੀਂ ਹੈਗਾ। ਕੇਰਲ ਚ ਲਵਾਉਣ ਨਾ ਉੱਥੇ ਸਰਕਾਰ ਇਹਨਾਂ ਦੀ, ਕਿਉਂ ਨਹੀਂ ਲਵਾਉਂਦੇ? ਸੋ ਇਹ ਗੱਲਾਂ ਜਿਹੜੀਆਂ ਹੈਗੀਆਂ, ਇਹ ਡਬਲ ਦੋਹਰਾ ਜਿਹੜਾ ਸਟੈਂਡਰਡ ਹੈ, ਦੋਹਰਾ ਮਾਪਦੰਡ ਹੈਗਾ, ਉਹਦੇ ਤੇ ਕੰਮ ਨਾ ਕਰਨ, ਕਿਸਾਨਾਂ ਦੇ ਹਿੱਤ ਦੀ ਗੱਲ ਕਰਨ। ਕਿਸਾਨਾਂ ਦਾ ਮਸਲਾ ਜੇ ਹੱਲ ਹੋਣ ਜਾ ਰਿਹਾ ਹੈ, ਕੇਂਦਰ ਦੀ ਸਰਕਾਰ ਉਹਦੇ ਵਾਸਤੇ ਪੂਰੀ ਤਰ੍ਹਾਂ ਵਚਨਬੱਧ ਹੈ। ਔਰ ਅਸੀਂ ਲਗਾਤਾਰ ਪੰਜਾਬ ਦੀ ਲੀਡਰਸ਼ਿਪ, ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ, ਲਗਾਤਾਰ ਉਹਨਾਂ ਨੇ ਕਮੇਟੀ ਵੀ ਬਣਾਈ ਔਰ ਆਪ ਵੀ ਲਗਾਤਾਰ ਕੇਂਦਰ ਦੀ ਲੀਡਰਸ਼ਿਪ ਦੇ ਨਾਲ, ਕੇਂਦਰ ਦੇ ਮੰਤਰੀ ਜਿਹੜੇ ਤੋਮਰ ਜੀ ਹੈ, ਚਾਹੇ ਪਿਊਸ਼ ਗੋਇਲ ਜੀ ਹੈ, ਉਹਨਾਂ ਦੇ ਨਾਲ ਲਗਾਤਾਰ ਸੰਪਰਕ 'ਚ ਨੇ ਔਰ ਉਹਨਾਂ ਨੂੰ ਬਾਰ-ਬਾਰ ਕਹਿ ਰਹੇ ਨੇ ਕਿ ਕਿਸੇ ਵੀ ਢੰਗ ਨਾਲ ਕਿਸਾਨਾਂ ਦੇ ਜਿਹੜੇ ਖਦਸ਼ੇ ਆ ਉਹਨੂੰ ਦੂਰ ਕੀਤੇ ਜਾਣ। ਉਹਨਾਂ ਦੇ ਜੇ ਕਿਸੇ ਵੀ ਢੰਗ ਨਾਲ ਉਹਨਾਂ ਦੀ ਤਸੱਲੀ ਹੁੰਦੀ ਹੈ ਮੰਡੀਕਰਨ ਬੋਰਡ ਬਾਰੇ ਤੇ ਚਾਹੇ ਉਹ MSP ਬਾਰੇ, ਉਹਨੂੰ ਦੂਰ ਕੀਤਾ ਜਾਵੇ।
ਕੀ ਮੈਂ ਮੰਨ ਕੇ ਚੱਲਾਂ ਕਿ ਜਿਹੜੀ ਕੱਲ ਦੀ ਮੀਟਿੰਗ ਹੋਣ ਵਾਲੀ ਹੈ ਉਹ 'ਚ ਕੋਈ ਸਿੱਟਾ ਨਿਕਲੇਗਾ? ਕਿਉਂਕਿ ਯੈਸ ਔਰ ਨੋ ਤੇ ਗੱਲ ਹੈਗੀ ਹੈ। ਕੀ ਸਰਕਾਰ ਰੋਲ ਬੈਕ ਕਰ ਜੇਗੀ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਇਸ ਮਸਲੇ ਨੂੰ ਹੱਲ ਕਰਨ ਵਾਲੇ ਪਾਸੇ ਤੁਰਨਾ ਚਾਹੀਦਾ ਹੈਗਾ, ਐਡਾਮੈਂਟ ਨਹੀਂ ਹੋਣਾ ਚਾਹੀਦਾ। ਕਿਤੇ ਕਿਸਾਨ ਵੀਰ ਪਹਿਲਾਂ ਕਹਿ ਰਹੇ ਸੀ ਕਿ ਜੀ ਕੇਂਦਰ ਦੀ ਸਰਕਾਰ ਬੜੀ ਹਠੀ ਹੈ, ਗੱਲ ਨਹੀਂ ਸੁਣ ਰਹੀ। ਅਸੀਂ ਇਹ ਸਾਰੀਆਂ ਗੱਲਾਂ ਉਹਨਾਂ ਦੇ ਧਿਆਨ ਚ ਲਿਆਂਦੀਆਂ, ਉਹਨਾਂ ਨੂੰ ਬੇਨਤੀਆਂ ਵੀ ਕੀਤੀਆਂ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਤੁਸੀਂ ਆਪ ਮਿਲ ਕੇ ਇਹਨੂੰ ਠੀਕ ਕਰਨ ਦਾ ਕੰਮ ਕਰੋ, ਠੀਕ ਹੈ। ਔਰ ਇਹਦੇ ਤੇ ਕੇਂਦਰ ਸਰਕਾਰ ਨੇ ਬੜੇ ਹੀ ਵਧੀਆ ਢੰਗ ਨਾਲ ਮੈਂ ਸਮਝਦਾ ਕਦਮ ਅੱਗੇ ਵਧਾਏ। ਔਰ ਜਿੱਥੇ MSP ਜਾਂ APMC act ਦੀ ਗੱਲ ਸੀ, ਜਿਹੜੇ ਖਦਸ਼ੇ ਸੀ, ਜਾਂ ਜਿਹੜੀ ਕੰਟਰੈਕਟ ਫਾਰਮਿੰਗ ਦੇ ਵਿੱਚ ਕੋਰਟ 'ਚ ਜਾਣ ਦੀ ਗੱਲ ਸੀ, ਉਹ ਸਾਰੀਆਂ ਗੱਲਾਂ ਤੇ ਸਾਡੇ ਖੇਤੀਬਾੜੀ ਮੰਤਰੀ ਸ਼੍ਰੀਮਾਨ ਨਰਿੰਦਰ ਤੋਮਰ ਜੀ ਨੇ ਪਿਛਲੀ ਮੀਟਿੰਗ ਦੇ ਵਿੱਚ ਕਈ ਗੱਲਾਂ ਸਾਫ਼ ਵੀ ਕੀਤੀਆਂ। ਔਰ ਉਹਦੇ ਤੇ ਕਿਸੇ ਤਰ੍ਹਾਂ ਦੀ ਅਗਰ ਬਦਲਾਵ ਕਰਨ ਦੀ ਜ਼ਰੂਰਤ ਸੀ, ਉਹਦੇ ਤੇ ਵੀ ਉਹਨਾਂ ਨੇ ਚਰਚਾ ਕਰਨ ਦੀ ਗੱਲ ਕੇਂਦਰ ਸਰਕਾਰ ਨਾਲ ਜਿੱਥੇ ਜਿੱਥੇ ਜੋ ਵੀ ਇੱਕ ਸੰਵਿਧਾਨਿਕ ਤੌਰ ਤੇ, ਕਾਨੂੰਨੀ ਤੌਰ ਤੇ ਹੋ ਸਕਦਾ, ਉਹਨੂੰ ਠੀਕ ਕਰਨ ਦੀ ਗੱਲ ਕੀਤੀ ਹੈਗੀ ਹੈ। ਤੇ ਮੇਰੀ ਬੇਨਤੀ ਕਿਸਾਨ ਭਰਾਵਾਂ ਨੂੰ ਹੈਗੀ ਹੈ ਕਿ ਬੜਾ ਹੋ ਗਿਆ, ਹੁਣ ਸਾਨੂੰ ਇਹਨੂੰ ਠੀਕ ਕਰਨ ਵਾਲੇ ਪਾਸੇ, ਜੋ ਕਿਸਾਨਾਂ ਦੇ ਹਿੱਤ ਦੀ ਗੱਲ ਹੈ, ਜਿਹੜੇ ਸਾਡੇ ਖਦਸ਼ੇ ਸੀ, ਜਿਹੜੇ ਸ਼ੁਰੂ ਤੋਂ ਰਾਜੇਵਾਲ ਸਾਹਿਬ ਵੀ ਔਰ ਲੱਖੋਵਾਲ ਸਾਹਿਬ ਵੀ ਕਹਿ ਰਹੇ ਸੀਗੇ, ਉਹਦੇ ਤੇ ਉਹਨਾਂ ਨੂੰ ਠੀਕ ਆਉਣਾ ਚਾਹੀਦਾ ਹੈਗਾ ਔਰ ਇਹਨੂੰ ਠੀਕ ਕਰਨ ਵਾਲੇ ਪਾਸੇ ਤੁਰਨਾ ਚਾਹੀਦਾ ਹੈਗਾ।
ਇੱਕ ਆਖਰੀ ਸਵਾਲ ਹੈ ਜੀ। ਪੰਜਾਬ ਦੇ ਵਿੱਚ ਕੇਵਲ ਇੱਕੋ ਹੀ ਰੂਮਰ ਫੈਲਿਆ ਹੋਇਆ ਹੈ ਕਿ ਮੰਡੀਕਰਨ ਸਿਸਟਮ ਬਿਲਕੁਲ ਖਤਮ ਹੋ ਜਾਏਗਾ।
ਉਹ ਕਹਿ ਰਹੇ ਨੇ ਕਿ ਅਡਾਨੀਆਂ ਔਰ ਅੰਬਾਨੀਆਂ ਨੂੰ ਮਜ਼ਬੂਤ ਕਰਨ ਵਾਲੀ ਇਹ ਸਰਕਾਰ ਹੈ। ਇਹ ਤਾਂ ਐਸੇ ਦੋਸ਼ ਨੇ ਜਿਹੜੇ ਕਿ ਪੂਰੇ ਦੇਸ਼ 'ਚ ਲੱਗਣੇ ਸ਼ੁਰੂ ਹੋ ਗਏ ਨੇ, ਲੇਕਿਨ ਬੀਜੇਪੀ ਵੱਲੋਂ ਕੋਈ ਹਜੇ ਤੱਕ ਕੋਈ ਇਹ ਸਪਸ਼ਟੀਕਰਨ ਵੀ ਨਹੀਂ ਕੀਤਾ ਗਿਆ ਕਿ ਅਡਾਨੀ ਅੰਬਾਨੀ ਸਾਡੇ ਨਹੀਂ ਹੈ, ਉਹ ਸਾਰਿਆਂ ਦੇ ਨੇ।
ਦੇਖੋ, ਇਹ ਤਾਂ ਪ੍ਰੂਫ ਹੈ, ਮੀਡੀਆ ਦੇ ਵਿੱਚ ਵੀ ਚੱਲ ਰਿਹਾ, ਸੋਸ਼ਲ ਮੀਡੀਆ 'ਚ ਵੀ ਚੱਲ ਰਿਹਾ ਕਿ ਅਡਾਨੀ, ਅੰਬਾਨੀ ਜੋ ਵੀ ਹੈਗੇ ਆ, ਮੇਰੇ ਤਾਂ ਨਾਮ ਨਹੀਂ ਚੰਗੀ ਤਰ੍ਹਾਂ ਯਾਦ ਉਹਨਾਂ ਦੇ, ਉਹ ਤਾਂ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਉਹ ਸੁਖਬੀਰ ਬਾਦਲ ਸੀ ਤੇ ਚਾਹੇ ਹੋਰ ਪੋਲੀਟੀਕਲ ਪਾਰਟੀਆਂ ਦੇ ਨਾਲ ਉਹਨਾਂ ਦੇ ਡੀਲਸ ਨੇ। ਉਹਨਾਂ ਦੀਆਂ ਪੁਰਾਣੀਆਂ ਅਖਬਾਰਾਂ ਦੀਆਂ ਕਟਿੰਗ ਚੱਕ ਕੇ ਦੇਖ ਲਓ, ਉਹਨਾਂ ਨੇ ਖੁਦ ਬੁਲਾਇਆ। ਕੈਪਟਨ ਦੀ ਪਿਛਲੀ ਸਰਕਾਰ ਜਿਹੜੀ ਸੀਗੀ, ਉਹਨੇ ਖੁਦ ਰਿਲਾਇੰਸ ਨੂੰ ਬੁਲਾਇਆ, ਉਹਨਾਂ ਨੇ ਖੁਦ ਰਿਲਾਇੰਸ ਨੂੰ ਸੈਲੋ ਪਲਾਂਟ ਆ ਜਿਹੜੇ ਲੱਗੇ ਸੀ ਨਾ, ਜਿਹਦੀ ਇੰਨੀ ਚਰਚਾ ਕਿਸਾਨ ਵੀਰ ਕਰ ਰਹੇ ਨੇ, ਇਹ ਸੈਲੋ ਪਲਾਂਟ ਜਦੋਂ ਕਾਂਗਰਸ ਦੀ ਸਰਕਾਰ ਕੇਂਦਰ 'ਚ ਸੀਗੀ ਔਰ ਇੱਥੇ ਕੈਪਟਨ ਸਰਕਾਰ ਸੀ, ਇਹ ਜਦੋਂ ਦੇ ਲੱਗੇ ਹੋਏ ਨੇ। ਸੋ ਮੈਂ ਇਹ ਕਹਿੰਦਾ ਕਿ ਦੋਹਰਾ ਮਾਪਦੰਡ ਛੱਡੀਏ ਅਸੀਂ। ਸਾਡੇ ਕਿਸਾਨ ਵੀਰਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ। ਮੈਨੂੰ ਇੱਕ ਗੱਲ ਦੱਸੋ, ਮੋਦੀ ਜੀ ਜਿਹੜੇ ਕਿ ਅੱਜ ਤੱਕ ਕਿਸੇ ਨੇ, ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਸੋਚੀ ਕਿ ਜਿਹੜਾ ਸਾਡਾ ਕਮਜ਼ੋਰ ਕਿਸਾਨ ਹੈ, ਉਹਦੇ ਅਕਾਊਂਟ 'ਚ 6000 ਰੁਪਏ ਸਾਲ ਦਾ ਪੈਣਾ ਚਾਹੀਦਾ? ਤੇ ਮੋਦੀ ਜੀ ਕਿੱਦਾਂ ਸੋਚ ਲੈਣਗੇ? ਵਨ ਟਾਈਮ 200 ਰੁਪਏ ਪ੍ਰਤੀ ਕੁਇੰਟਲ ਝੋਨੇ ਦਾ ਵਧਾਇਆ, ਐਮਐਸਪੀ ਲਾਗਤ ਦਾ ਡੇਢ ਗੁਣਾ ਦੇਣ ਦਾ ਜੇ ਫਾਰਮੂਲਾ ਬਣਾਇਆ, ਉਹ ਮੋਦੀ ਜੀ ਨੇ ਬਣਾਇਆ। ਵੱਡੇ ਦੋ ਫੈਸਲੇ ਕਿਸਾਨਾਂ ਦੇ ਹੱਕ 'ਚ। ਮੈਂ ਛੱਡੋ ਨੀਮ ਕੋਟਡ ਯੂਰੀਆ, ਛੱਡੋ ਬਾਕੀ ਗੱਲਾਂ, ਕਿਸਾਨ ਬੀਮਾ ਯੋਜਨਾ ਦੀ ਗੱਲ ਕਰੀਏ ਜਾਂ ਹੋਰ, ਉਹਨੂੰ ਛੱਡ ਦਿਓ ਗੱਲ ਨੂੰ। ਆਹ ਦੋ ਵੱਡੇ ਫੈਸਲੇ ਕਿ ਐਮਐਸਪੀ ਦਾ ਡੇਢ ਗੁਣਾ, ਸੌਰੀ, ਲਾਗਤ ਦਾ ਡੇਢ ਗੁਣਾ ਐਮਐਸਪੀ ਔਰ ਉਹਦੇ ਨਾਲ 6000 ਕਿਸਾਨ ਸਨਮਾਨ ਨਿਧੀ ਛੋਟੇ ਕਿਸਾਨ ਦੇ ਖਾਤੇ 'ਚ ਅੱਜ ਤੱਕ ਪੈ ਰਿਹਾ ਹੈ। ਸੋ ਉਹ ਬੰਦਾ ਕਿੱਦਾਂ ਕਿਸਾਨਾਂ ਦਾ ਬੁਰਾ ਸੋਚ ਸਕਦਾ ਹੈ? ਇੱਕ ਨਵਾਂ ਪਲੇਟਫਾਰਮ, ਪੁਰਾਣਾ ਜਿਹੜਾ ਉਹ ਜਾਰੀ ਰਹੇਗਾ, ਇੱਕ ਨਵਾਂ ਪਲੇਟਫਾਰਮ ਦੇਣ ਦੀ ਗੱਲ ਕੀਤੀ ਹੈ। ਮੇਰੇ ਕੋਲ ਕਾਨੂੰਨਾਂ ਦੀ ਕਾਪੀ ਪਈ ਹੈ ਪ੍ਰਭਾਤ ਜੀ, ਮੈਂ ਤੁਹਾਨੂੰ ਤੁਹਾਡੇ ਹੱਥ 'ਚ ਫੜਾ ਦਿੰਦਾ, ਪੜ੍ਹ ਲਿਓ, ਪੜ੍ਹ ਕੇ ਮੈਨੂੰ ਕੋਈ ਦੱਸ ਦਿਓ ਉਹਦੇ 'ਚ ਕੋਈ ਕਮੀ ਹੈਗੀ ਹੈ। ਜੇ ਉਹਦੇ 'ਚ ਕੋਈ ਕਮੀ ਹੈ ਤਾਂ ਮੈਨੂੰ ਭੁੰਜੇ ਬਿਠਾ ਲਿਓ।
ਲੇਕਿਨ ਫਿਰ ਕਿਸਾਨ ਹੀ ਸੈਟੀਸਫਾਈ ਨਹੀਂ ਨਾ ਹੋ ਰਿਹਾ। ਬਾਰ-ਬਾਰ ਤੁਸੀਂ ਇਹ ਦੇਖੋ ਕਿ ਪਾਣੀ ਦੀਆਂ ਬੁਛਾਰਾਂ ਤੋਂ ਲੈ ਕੇ ਸੜਕਾਂ ਪੱਟਣ ਤੱਕ, ਫਿਰ ਬੈਰੀਗੇਟ ਲਗਾਣੇ, ਫਿਰ ਐਂਟਰ ਨਹੀਂ ਕਰਨ ਦੇਣਾ, ਇਹ ਸਾਰੀਆਂ ਗੱਲਾਂ ਸਰਕਾਰ ਦੇ ਖਿਲਾਫ ਹੀ ਜਾ ਰਹੀਆਂ ਨਾ।
ਦੇਖੋ, ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਕਿਸਾਨ ਵੀਰ, ਪਹਿਲਾਂ ਇਹਦੀ ਜਦੋਂ ਸ਼ੁਰੂਆਤ ਹੋਈ ਸੀਗੀ, ਇਸ ਐਜੀਟੇਸ਼ਨ ਦੀ ਜਦੋਂ ਸ਼ੁਰੂਆਤ ਹੋਈ ਸੀ, ਇਹ ਕਾਂਗਰਸ ਦੀ ਕੈਪਟਨ ਸਰਕਾਰ ਨੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਨ ਤੋਂ ਸਟਾਰਟ ਕੀਤੀ। ਕੁਛ ਇਹਦੇ ਵਿੱਚ ਹੋਰ ਲੋਕ ਸੀਗੇ। ਧੀਰੇ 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 ਅੱਜ ਮੈਂ ਸਮਝਦਾ ਕਿ ਇਹਨੂੰ ਬਿਨਾਂ ਪੜ੍ਹੇ, ਇਹਨੂੰ ਬਿਨਾਂ ਦੇਖਿਆ ਇਹਦੇ ਤੇ ਬੜੀ ਵੱਡੀ ਜਿਹੜੀ ਆ ਉਹ ਅੰਦੋਲਨ ਬਣ ਗਿਆ ਹੈਗਾ। ਚਲੋ, ਮੈਂ ਗੱਲ ਮੰਨ ਲਈ ਕਿ ਜੀ ਸਭ ਨੇ ਪੜ੍ਹ ਵੀ ਲਿਆ, ਜਿੰਨੇ ਅੰਦੋਲਨ 'ਚ ਬੈਠੇ ਨੇ ਸਭ ਨੇ ਦੇਖ ਵੀ ਲਿਆ। ਹੁਣ ਇਹਦੇ 'ਚ ਬਾਰ-ਬਾਰ ਜਿਹੜੀ ਗੱਲ ਕਿਸਾਨ ਭਰਾ ਕਰਦੇ ਸੀ, ਸਾਡੀਆਂ ਯੂਨੀਅਨਸ ਦੇ ਲੀਡਰ ਵੀ ਕਰਦੇ ਸੀ ਕਿ ਜੀ ਖਦਸ਼ੇ ਨੇ ਕਿ ਐਮਐਸਪੀ ਜਿਹੜੀ ਆ ਉਹ ਸਰਕਾਰ ਨੇ ਬੰਦ ਕਰ ਦੇਣੀ ਹੈ, ਏਪੀਐਮਸੀ ਐਕਟ ਖਤਮ ਕਰ ਦੇਣਾ ਸਰਕਾਰ ਨੇ, ਜਿਹੜਾ ਕੰਟਰੈਕਟ ਫਾਰਮਿੰਗ ਦੇ ਵਿੱਚ ਕੋਰਟ 'ਚ ਜਾ ਕੇ ਜਿਹੜਾ ਮਾਮਲਾ ਉਹ ਐਦਾਂ ਨਹੀਂ ਐਦਾਂ ਹੋਣਾ ਚਾਹੀਦਾ। ਉਹ ਸਾਰੇ ਤਾਂ ਪਿਛਲੀ ਮੀਟਿੰਗ 'ਚ, ਪੰਜ ਵਾਲੀ ਮੀਟਿੰਗ ਦੇ ਵਿੱਚ ਸਾਡੇ ਖੇਤੀਬਾੜੀ ਮੰਤਰੀ ਜੀ ਨੇ ਕਲੀਅਰ ਕਰਤੇ ਆ ਕਿ ਆਓ ਇੱਕ ਵਾਰੀ ਇਹਦੇ ਤੇ ਜੋ ਕੁਝ ਕਰਨਾ ਉਹ ਕਰ ਵੀ ਲੈਂਦੇ ਆ। ਤਾਂ ਬੈਠ ਕੇ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਯੈਸ ਔਰ ਨੋ ਵਾਲੀ ਜਿਹੜੀ ਗੱਲ ਹੈ, ਕਾਨੂੰਨ ਰੱਦ ਹੋਣੇ ਚਾਹੀਦੇ ਆ ਜਾਂ ਹੋਰ, ਇਹਦੇ ਤੇ ਨਹੀਂ ਆਉਣਾ ਚਾਹੀਦਾ। ਸਰਕਾਰਾਂ ਨੇ ਸਮਝਣਾ ਚਾਹੀਦਾ ਹੈ ਔਰ ਇਹਦੇ ਤੇ ਲੋਕਾਂ ਦੀਆਂ ਚੁਣੀਆਂ ਸਰਕਾਰਾਂ ਲੋਕ ਹਿੱਤ ਵਾਸਤੇ ਕੰਮ ਕਰਨਗੇ।
ਅਸੀਂ ਕੋਈ ਲੋਕਾਂ ਦੇ ਉਹਦੇ ਵਾਸਤੇ ਨਹੀਂ ਨਾ ਕੰਮ ਕਰਨਾ। ਸੋ ਮੇਰੀ ਤਾਂ ਫੇਰ ਕਿਸਾਨ ਸਾਰੀਆਂ ਯੂਨੀਅਨਸ ਨੂੰ, ਕਿਸਾਨ ਲੀਡਰਾਂ ਨੂੰ ਔਰ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਜੇ ਗੱਲ ਮੁੱਕਦੀ ਹੈ ਤੇ ਉਹਨੂੰ ਮੁਕਾਉਣ ਵਾਲੇ ਪਾਸੇ ਤੁਰੀਏ, ਜਿੱਦ ਨਾ ਕਰੀਏ, ਐਡਾਮੈਂਟ ਨਹੀਂ ਹੋਣਾ ਚਾਹੀਦਾ, ਸਾਨੂੰ ਇਹਨੂੰ ਮੁਕਾਉਣ ਵਾਲੇ ਪਾਸੇ ਤੁਰਨਾ ਚਾਹੀਦਾ। ਇੰਨੀ ਮੇਰੀ ਬੇਨਤੀ ਹੈਗੀ ਹੈ।
ਸੋ ਇਹ ਸਨ ਜੀਵਨ ਗੁਪਤਾ ਜੀ, ਜਿਨ੍ਹਾਂ ਨੇ ਬੜੀ ਬੇਬਾਕੀ ਦੇ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਪੱਖ ਰੱਖਤਾ ਔਰ ਹੁਣ ਇਹ ਸਮਝਣਾ ਹੋਏਗਾ ਔਰ ਆਉਣ ਵਾਲੇ ਦਿਨਾਂ 'ਚ ਵੀ ਦੇਖਣਾ ਹੋਏਗਾ ਕਿ ਦਿੱਲੀ ਵਿੱਚ ਬੈਠੇ ਕਿਸਾਨ ਕੀ ਰੁਖ ਅਖਤਿਆਰ ਕਰਦੇ ਨੇ ਔਰ ਭਾਰਤੀ ਜਨਤਾ ਪਾਰਟੀ ਦੀ ਚੁਣੀ ਹੋਈ ਸਰਕਾਰ, ਲੋਕਾਂ ਦੁਆਰਾ ਚੁਣੀ ਗਈ ਸਰਕਾਰ, ਮੋਦੀ ਸਰਕਾਰ ਹੁਣ ਅੱਗੇ ਕੀ ਰੁਖ ਇਖਤਿਆਰ ਕਰਦੀ ਹੈ। ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਮੰਗਦਾ ਹਾਂ। ਦੇਖਦੇ ਰਹੋ ਡੇਲੀ ਲਾਈਵ ਭਾਰਤ। ਧੰਨਵਾਦ।